ਇਹ ਤਾਂ ਸਾਰੀਆਂ ਪਾਰਟੀਆਂ ਦੀਆਂ ਸੀ, ਇਹਨਾਂ ਦੇ ਕਾਗਜ਼ ਹੀ ਨਹੀਂ ਗੇ, ਰੱਦ ਹੋ ਜਾਣੇ ਨੇ ਤੇ ਕਾਗਜ਼ ਤਾਂ ਸਾਡੇ ਪਾਸ ਹੋ ਗਏ ਨੇ। ਤੇ ਜਿੰਨੀਆਂ ਪਾਰਟੀਆਂ ਨੇ ਇਹਨਾਂ ਨੂੰ ਪਿੱਸੂ ਪੈ ਗਏ ਨੇ, ਗਾਂਹ ਵੀ ਇਹਨਾਂ ਦਾ ਮਾਂਜਾ ਵੱਜ ਜਾਣਾ ਹੈ। ਇਹ ਝੂਠ ਤੇ ਸੱਚ ਦੀ ਲੜਾਈ ਦਾ ਇੱਥੇ ਪਤਾ। ਪਹਿਲਾਂ ਤਾਂ ਜੇਲ੍ਹਾਂ ਜਿਹੜੇ ਅੱਗੇ 28-28 ਸਾਲਾਂ ਤੋਂ, 25-25 ਸਾਲਾਂ ਤੋਂ, ਉਹਨਾਂ ਨੂੰ ਅੰਮ੍ਰਿਤਪਾਲ ਆਵੇਗਾ ਤੇ ਪਹਿਲੀਆਂ 'ਚ ਉਹਨਾਂ ਨੂੰ ਕਢਾਵੇਗਾ। ਜਿਹੜੇ ਵੀ ਆਪਣੇ ਨਜਾਇਜ਼ ਫਸੇ ਹੋਏ ਨੇ, 40-45 ਸਿੰਘ ਤਾਂ ਹੁਣ ਹੀ ਫਸੇ ਨੇ, ਉਹਨਾਂ ਨੂੰ ਵੀ ਕਢਾਏਗਾ ਤੇ ਜਿਹੜੇ ਉੱਥੇ ਪਹਿਲਾਂ ਉਹਨਾਂ ਨੂੰ ਵੀ ਕਢਾਏਗਾ। ਘੱਟ ਤੋਂ ਘੱਟ 8 ਲੱਖ ਤੋਂ ਉੱਤੇ ਉੱਤੇ ਵੋਟ ਇਹਨੂੰ ਪਏਗੀ ਤੇ ਜਿੱਤ ਕੇ ਤੇ ਘਰ ਜਾਏਗਾ।
ਚੋਣ ਮੁਹਿੰਮ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਦੇ ਬਾਪੂ ਜੀ ਖੜੇ ਨੇ, ਉਹ ਦੱਸਣਗੇ ਸਾਨੂੰ ਕਿ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ।
ਹੁੰਗਾਰਾ ਬਹੁਤ ਚੰਗਾ ਵਧੀਆ ਮਿਲ ਰਿਹਾ ਹੈ। ਇਹ ਤਾਂ ਸਾਰੀਆਂ ਪਾਰਟੀਆਂ ਦੀਆਂ ਸੀ, ਇਹਨਾਂ ਦੇ ਕਾਗਜ਼ ਹੀ ਨਹੀਂ ਗੇ, ਰੱਦ ਹੋ ਜਾਣੇ ਨੇ ਤੇ ਕਾਗਜ਼ ਤਾਂ ਸਾਡੇ ਪਾਸ ਹੋ ਗਏ ਨੇ। ਤੇ ਜਿੰਨੀਆਂ ਪਾਰਟੀਆਂ ਨੇ ਇਹਨਾਂ ਨੂੰ ਪਿੱਸੂ ਪੈ ਗਏ ਨੇ। ਅੱਜ ਤੋਂ ਹੀ ਜਿੰਨੀਆਂ ਵੀ ਪਾਰਟੀਆਂ ਇਹਨਾਂ ਨੂੰ ਬਈ ਗਾਂਹ ਪਿੱਸੂ ਪੈ ਗਏ ਨੇ, ਬਈ ਗਾਂਹ ਵੀ ਇਹਨਾਂ ਦਾ ਮਾਂਜਾ ਵੱਜ ਜਾਣਾ ਹੈ। ਇਹ ਝੂਠ ਤੇ ਸੱਚ ਦੀ ਲੜਾਈ ਦਾ ਇੱਥੇ ਪਤਾ ਲੱਗ ਗਿਆ।
ਜਿਹੜਾ ਆਪਣੇ ਨੌਜਵਾਨ ਮਤਲਬ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਬਾਰੇ ਵੀ ਕੋਈ ਚੱਲੀ ਹੈ ਗੱਲਬਾਤ?
ਉਹਨਾਂ ਬਾਰੇ ਤਾਂ ਬਹੁਤ ਚੱਲੀ ਏ। ਪਹਿਲਾਂ ਤਾਂ ਜੇਲ੍ਹਾਂ ਜਿਹੜੇ ਅੱਗੇ 28-28 ਸਾਲਾਂ ਤੋਂ, 25-25 ਸਾਲਾਂ ਤੋਂ, ਉਹਨਾਂ ਨੂੰ ਅੰਮ੍ਰਿਤਪਾਲ ਆਵੇਗਾ ਤੇ ਪਹਿਲੀਆਂ 'ਚ ਉਹਨਾਂ ਨੂੰ ਕਢਾਵੇਗਾ। ਜਿਹੜੇ ਵੀ ਆਪਣੇ ਨਜਾਇਜ਼ ਫਸੇ ਹੋਏ ਨੇ, 40-45 ਸਿੰਘ ਤਾਂ ਹੁਣ ਹੀ ਫਸੇ ਨੇ, ਉਹਨਾਂ ਨੂੰ ਵੀ ਕਢਾਏਗਾ ਤੇ ਜਿਹੜੇ ਉੱਥੇ ਪਹਿਲਾਂ ਉਹਨਾਂ ਨੂੰ ਵੀ ਕਢਾਏਗਾ।
ਇੱਕ ਅਪੀਲ ਕਰ ਦਿਓ ਸਾਰਿਆਂ ਨੂੰ ਵੀ ਵਧੀਆ ਵੋਟਾਂ ਨਾਲ ਜਿਤਾਓ।
ਘੱਟ ਤੋਂ ਘੱਟ 8 ਲੱਖ ਤੋਂ ਉੱਤੇ ਉੱਤੇ ਵੋਟ ਇਹਨੂੰ ਪਏਗੀ ਤੇ ਜਿੱਤ ਕੇ ਤੇ ਘਰ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਤੁਹਾਨੂੰ ਹੋਰ ਦਿਖਾਉਂਦੇ ਰਹਾਂਗੇ। ਧੰਨਵਾਦ। ਚੋਣ ਮੁਹਿੰਮ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਦੇ ਬਾਪੂ ਜੀ ਖੜੇ ਨੇ, ਉਹ ਦੱਸਣਗੇ ਸਾਨੂੰ ਕਿ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ।
ਹੁੰਗਾਰਾ ਬਹੁਤ ਚੰਗਾ ਵਧੀਆ ਮਿਲ ਰਿਹਾ ਹੈ। ਇਹ ਤਾਂ ਸਾਰੀਆਂ ਪਾਰਟੀਆਂ ਦੀਆਂ ਸੀ, ਇਹਨਾਂ ਦੇ ਕਾਗਜ਼ ਹੀ ਨਹੀਂ ਗੇ, ਰੱਦ ਹੋ ਜਾਣੇ ਨੇ ਤੇ ਕਾਗਜ਼ ਤਾਂ ਸਾਡੇ ਪਾਸ ਹੋ ਗਏ ਨੇ। ਤੇ ਜਿੰਨੀਆਂ ਪਾਰਟੀਆਂ ਨੇ ਇਹਨਾਂ ਨੂੰ ਪਿੱਸੂ ਪੈ ਗਏ ਨੇ। ਅੱਜ ਤੋਂ ਹੀ ਜਿੰਨੀਆਂ ਵੀ ਪਾਰਟੀਆਂ ਇਹਨਾਂ ਨੂੰ ਬਈ ਗਾਂਹ ਪਿੱਸੂ ਪੈ ਗਏ ਨੇ, ਬਈ ਗਾਂਹ ਵੀ ਇਹਨਾਂ ਦਾ ਮਾਂਜਾ ਵੱਜ ਜਾਣਾ ਹੈ। ਇਹ ਝੂਠ ਤੇ ਸੱਚ ਦੀ ਲੜਾਈ ਦਾ ਇੱਥੇ ਪਤਾ ਲੱਗ ਗਿਆ।
ਜਿਹੜਾ ਆਪਣੇ ਨੌਜਵਾਨ ਮਤਲਬ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਬਾਰੇ ਵੀ ਕੋਈ ਚੱਲੀ ਹੈ ਗੱਲਬਾਤ?
ਉਹਨਾਂ ਬਾਰੇ ਤਾਂ ਬਹੁਤ ਚੱਲੀ ਏ। ਪਹਿਲਾਂ ਤਾਂ ਜੇਲ੍ਹਾਂ ਜਿਹੜੇ ਅੱਗੇ 28-28 ਸਾਲਾਂ ਤੋਂ, 25-25 ਸਾਲਾਂ ਤੋਂ, ਉਹਨਾਂ ਨੂੰ ਅੰਮ੍ਰਿਤਪਾਲ ਆਵੇਗਾ ਤੇ ਪਹਿਲੀਆਂ 'ਚ ਉਹਨਾਂ ਨੂੰ ਕਢਾਵੇਗਾ। ਜਿਹੜੇ ਵੀ ਆਪਣੇ ਨਜਾਇਜ਼ ਫਸੇ ਹੋਏ ਨੇ, 40-45 ਸਿੰਘ ਤਾਂ ਹੁਣ ਹੀ ਫਸੇ ਨੇ, ਉਹਨਾਂ ਨੂੰ ਵੀ ਕਢਾਏਗਾ ਤੇ ਜਿਹੜੇ ਉੱਥੇ ਪਹਿਲਾਂ ਉਹਨਾਂ ਨੂੰ ਵੀ ਕਢਾਏਗਾ।
ਇੱਕ ਅਪੀਲ ਕਰ ਦਿਓ ਸਾਰਿਆਂ ਨੂੰ ਵੀ ਵਧੀਆ ਵੋਟਾਂ ਨਾਲ ਜਿਤਾਓ।
ਘੱਟ ਤੋਂ ਘੱਟ 8 ਲੱਖ ਤੋਂ ਉੱਤੇ ਉੱਤੇ ਵੋਟ ਇਹਨੂੰ ਪਏਗੀ ਤੇ ਜਿੱਤ ਕੇ ਤੇ ਘਰ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਤੁਹਾਨੂੰ ਹੋਰ ਦਿਖਾਉਂਦੇ ਰਹਾਂਗੇ। ਧੰਨਵਾਦ। ਚੋਣ ਮੁਹਿੰਮ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਦੇ ਬਾਪੂ ਜੀ ਖੜੇ ਨੇ, ਉਹ ਦੱਸਣਗੇ ਸਾਨੂੰ ਕਿ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ।
ਹੁੰਗਾਰਾ ਬਹੁਤ ਚੰਗਾ ਵਧੀਆ ਮਿਲ ਰਿਹਾ ਹੈ। ਇਹ ਤਾਂ ਸਾਰੀਆਂ ਪਾਰਟੀਆਂ ਦੀਆਂ ਸੀ, ਇਹਨਾਂ ਦੇ ਕਾਗਜ਼ ਹੀ ਨਹੀਂ ਗਏ, ਰੱਦ ਹੋ ਜਾਣੇ ਨੇ ਤੇ ਕਾਗਜ਼ ਤਾਂ ਸਾਡੇ ਪਾਸ ਹੋ ਗਏ ਨੇ। ਤੇ ਜਿੰਨੀਆਂ ਪਾਰਟੀਆਂ ਨੇ ਇਹਨਾਂ ਨੂੰ ਪਿੱਸੂ ਪੈ ਗਏ ਨੇ। ਅੱਜ ਤੋਂ ਹੀ ਜਿੰਨੀਆਂ ਵੀ ਪਾਰਟੀਆਂ ਇਹਨਾਂ ਨੂੰ ਬਈ ਗਾਂਹ ਪਿੱਸੂ ਪੈ ਗਏ ਨੇ, ਬਈ ਗਾਂਹ ਇਹਨਾਂ ਦੇ ਗਾਂਹ ਵੀ ਇਹਨਾਂ ਦਾ ਮਾਂਜਾ ਵੱਜ ਜਾਣਾ ਹੈ। ਇਹ ਝੂਠ ਤੇ ਸੱਚ ਦੀ ਲੜਾਈ ਦਾ ਇੱਥੇ ਪਤਾ ਲੱਗ ਗਿਆ।
ਜਿਹੜਾ ਆਪਣੇ ਨੌਜਵਾਨ ਮਤਲਬ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਬਾਰੇ ਵੀ ਕੋਈ ਚੱਲੀ ਹੈ ਗੱਲਬਾਤ?
ਉਹਨਾਂ ਬਾਰੇ ਤਾਂ ਬਹੁਤ ਚੱਲੀ ਏ। ਪਹਿਲਾਂ ਤਾਂ ਜੇਲ੍ਹਾਂ ਜਿਹੜੇ ਅੱਗੇ 28 28 ਸਾਲਾਂ ਤੋਂ, 25 25 ਸਾਲਾਂ ਤੋਂ, ਉਹਨਾਂ ਨੂੰ ਅੰਮ੍ਰਿਤਪਾਲ ਆਵੇਗਾ ਤੇ ਪਹਿਲੀਆਂ 'ਚ ਉਹਨਾਂ ਨੂੰ ਕਢਾਵੇਗਾ। ਜਿਹੜੇ ਵੀ ਆਪਣੇ ਨਜਾਇਜ਼ ਫਸੇ ਹੋਏ ਨੇ, 40 45 ਸਿੰਘ ਤਾਂ ਹੁਣ ਹੀ ਫਸੇ ਨੇ, ਉਹਨਾਂ ਨੂੰ ਵੀ ਕਢਾਏਗਾ ਤੇ ਜਿਹੜੇ ਉੱਥੇ ਪਹਿਲਾਂ ਉਹਨਾਂ ਨੂੰ ਵੀ ਕਢਾਏਗਾ।
ਇੱਕ ਅਪੀਲ ਕਰ ਦਿਓ ਸਾਰਿਆਂ ਨੂੰ ਵੀ ਵਧੀਆ ਵੋਟਾਂ ਨਾਲ ਜਿਤਾਓ।
ਘੱਟ ਤੋਂ ਘੱਟ 8 ਲੱਖ ਤੋਂ ਉੱਤੇ ਉੱਤੇ ਵੋਟ ਇਹਨੂੰ ਪਏਗੀ ਤੇ ਜਿੱਤ ਕੇ ਤੇ ਘਰ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਤੁਹਾਨੂੰ ਹੋਰ ਦਿਖਾਉਂਦੇ ਰਹਾਂਗੇ। ਧੰਨਵਾਦ।